ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ ਉੱਨੀ January ਦੋ ਹਜ਼ਾਰ ਛੱਬੀ ਤੇ ਕੋਟਕਪੂਰੇ ਵੀ ਤੂੜੀ ਦੀ ਬੋਲੀ ਤੇ ਆਏ ਆ। ਸਵੇਰ ਦੇ ਜਿਹੜੇ ਸਾਢੇ ਸੱਤ ਹੋ ਚੁੱਕੇ ਆ ਤੇ ਬੋਲੀ ਦਾ ਵੀ ਟਾਈਮ ਜਿਹੜਾ ਸ਼ੁਰੂ ਆ। ਤੇ ਗੱਲ ਕਰੀਏ ਹਰੇ ਚਾਰੇ ਰੇਟ ਦੀ ਵੀ, ਹਰੇ ਚਾਰੇ ਦਾ ਵੀ ਕੱਲ ਵੀ ਜਿਹੜਾ ਰੇਟ ਆ ਉੱਥੇ ਜੀ ਢਾਈ ਸੌ ਦੇ ਆਸ-ਪਾਸ ਜਿਹੜਾ ਕੱਲ ਚੱਲਿਆ ਰੇਟ। ਤੇ ਬਾਕੀ ਅੱਜ ਦਾ ਜਿਹੜਾ ਤੂੜੀ ਦਾ ਪਹਿਲਾਂ ਰੇਟ ਦੇਖਦੇ ਆ ਵੀ ਕਿੱਥੋਂ ਤੱਕ ਜਾਂਦਾ। ਕੱਲ ਦਾ ਰੇਟ ਵੀ ਪੰਜ ਸੌ ਸੱਤਰ ਕੁ ਰੁਪਏ ਤੱਕ ਜਿਹੜਾ ਕੱਲ ਦਾ ਟੌਪ ਦਾ ਰੇਟ ਸੀਗਾ। ਤੇ ਬਾਕੀ ਪਹਿਲਾਂ ਦੇਖਦੇ ਹਾਂ ਵੀ ਅੱਜ ਦਾ ਕੀ ਰੇਟ ਜਾਊਗਾ।
ਕਿਹਦੀ ਡਲੀ ਵੀਰੇ? ਕਿਹਦੀ ਆ ਬਾਈ? ਬਲਗਾੜੀ ਜਾਏਗਾ? ਬਾਹਰ ਕਿਤੇ ਨਹੀਂ ਜਾਣਾ? ਨਹੀਂ, ਸ਼ਹਿਰ ਸ਼ਹਿਰ ਚਲਾਏਗਾ ਕਿ ਬਾਹਰ ਜਾਏਗਾ?
ਬਹਿਬਲ ਜਾਵੜੇਗਾ।
ਪੁੱਛ।
ਕਿੰਨਾ ਕਿਰਾਇਆ ਦੇਂਗਾ ਬਹਿਬਲ ਦਾ? ਬਹਿਬਲ ਦਾ ਕਿਰਾਇਆ ਕਿੰਨਾ ਦਿੱਤੀ ਜਾਣਾ?
ਚਾਰ ਸੌ ਰੁਪਇਆ ਲੱਗੂ ਬਾਈ।
ਚਾਰ ਸੌ।
ਬੋਲੋ ਜੀ।
ਚਾਰ ਸੌ।
ਚਾਰ ਸੌ ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੰਜ ਸੌ ਸੱਠ ਰੁਪਏ, ਪੈਂਹਠ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪੰਜ ਸੌ ਅੱਸੀ ਰੁਪਏ।
ਪੰਦਰਾਂ, ਸੱਠ, ਸੱਤਰ, ਅੱਸੀ, ਨੱਬੇ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ,
ਬੋਲਣਾ ਬਾਈ ਕਿੰਨੇ?
ਚੱਲ ਚੱਲ।
ਪੰਜ ਸੌ ਅੱਸੀ ਰੁਪਏ ਬਾਈ।
ਲੋ ਵੀ ਪਹਿਲੀ ਟਰਾਲੀ ਲੱਗੀ ਆ ਪੰਜ ਸੌ ਅੱਸੀ ਰੁਪਏ ਤੇ ਤੂੜੀ ਬਈ ਅੰਦਰ ਦੀ ਸੀਗੀ। ਲਗਭਗ ਟਰਾਲੀ ਦੇ ਵਿੱਚ ਹੋਊਗੀ ਸੋਲਾਂ ਸਤਾਰਾਂ ਕੁਆਂਟਲ weight ਹੋਊਗਾ ਜਿਹੜਾ ਪ੍ਰਤੀ ਕੁਆਂਟਲ ਦਾ ਵੀ ਜਿਹੜਾ ਇਹ ਰੇਟ ਹੁੰਦਾ। ਤੇ ਬਾਕੀ ਅੱਗੇ ਦੇਖਦੇ ਆ ਵੀ ਰੇਟ। ਤੇ ਕੱਲ ਦਾ ਰੇਟ ਵੀ ਜਿਹੜਾ ਸੀਗਾ ਟੌਪ ਦਾ ਪੰਜ ਸੌ ਸੱਤਰ ਕੁ ਰੁਪਏ ਦੇ ਆਸੇ-ਪਾਸੇ ਚੱਲੇ। ਜਗਰਾਉਂ ਮੰਡੀ ਵਿੱਚ ਵੀ ਉਹੀ ਸਾਢੇ ਕੁ ਸੱਤ ਸੌ ਦੇ ਆਸੇ-ਪਾਸੇ ਕੱਲ ਰੇਟ ਚੱਲਿਆ ਸੀ। ਤੇ ਦਿੱਲੀ ਦੇ ਵਿੱਚ ਵੀ ਰੇਟ ਥੋੜਾ ਤੇਜ਼ ਹੋਇਆ, ਗਿਆਰਾਂ ਸੌ ਰੁਪਏ ਤੱਕ ਜਿਹੜਾ ਤੂੜੀ ਦਾ ਰੇਟ ਹੋ ਚੁੱਕਿਆ। ਤੇ ਜੰਮੂ ਦੇ ਵਿੱਚ ਵੀ ਵੀ ਜਿਹੜਾ ਰੇਟ ਸਾਢੇ ਗਿਆਰਾਂ ਸੌ ਰੁਪਏ ਤੱਕ ਗਿਆ ਤੂੜੀ ਦਾ। ਤੇ ਬਾਕੀ ਬਈ ਕੋਟਕਪੂਰੇ ਦਾ ਅੱਜ ਰੇਟ ਦੇਖਦੇ ਆ ਕਿਰਾ ਕਿੱਥੋਂ ਤੱਕ ਜਾਂਦਾ, ਕਿਰਾ ਸ਼ੁਰੂਆਤ ਹੋਈ ਆ ਪਹਿਲੀ ਟਰਾਲੀ ਦੀ। ਤੇ ਅੱਗੇ ਦੇਖਦੇ ਆ।
ਅੱਸੀ ਦੋ ਸੌ ਬਾਰਾਂ। ਆ ਬਾਈ ਦਾ ਵੀ ਲਿਖ ਲਈਏ ਤੇ ਲਿਖ ਦੇ।
ਤੂੰ ਸੰਭਾਲਦਾ ਫਿਰ ਅਗਲਾ। ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ। ਬੋਲੋ ਬਾਈ।
ਆ ਜਾ ਮੇਰਾ ਭਰਾ, ਉੱਤੇ ਜਮੇ ਰੋਡ ਦੇ ਉੱਤੇ ਕੰਡਾ।
ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ। ਉੱਥੇ ਜਾਣੀ ਬਾਈ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੰਜ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜ ਸੌ ਪੈਂਤੀ। ਬੋਲਾਂ ਬਾਈ ਕਿੰਨੇ? ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਪੰਜ ਸੌ ਪਚਵੰਜਾ। ਬੋਲਾਂ ਕਿੰਨੇ? ਪੰਜ ਸੌ ਪਚਵੰਜਾ ਰੁਪਏ ਬਾਈ ਕਿਹਦੀ ਆ?
ਲੋ ਬਈ, ਆਹ ਟਰਾਲੀ ਲੱਗੀ ਆ ਪੰਜ ਸੌ ਤੇ ਪਚਵੰਜਾ ਰੁਪਏ। ਅੰਦਰ ਦੀ ਵੀ ਤੂੜੀ ਇਹ ਆ ਤੇ ਲਗਭਗ ਜਿਹੜੀ ਪੰਦਰਾਂ ਸੋਲਾਂ ਕੁਇੰਟਲ ਹੋਊਗੀ ਇਹਦੇ ਵਿੱਚ, ਤੇ ਚੈੱਕ ਕਰ ਤੁਸੀਂ ਕਰ ਸਕਦੇ ਹੋ। ਬਾਕੀ ਅੱਗੇ ਦੇਖਦੇ ਹਾਂ ਬਈ।
ਨੰਬਰ ਭੁੱਲਣ ਨਾਲ ਨਹੀਂ ਭੁੱਲਾਇਆ।
ਲੈ ਵੀ ਮਗਰ ਜਿਹੜੀਆਂ ਤਿੰਨ ਕੁ ਟਰਾਲੀਆਂ ਹੋਰ ਰਹਿ ਗਈਆਂ, ਤਿੰਨ ਚਾਰ, ਤੇ ਸ਼ੀਕ ਨਾਗ ਅੱਜ ਜਿਹੜੇ ਆਏ ਸੀ, ਦੋਵਾਂ ਦੀ ਬੋਲੀ ਹੋ ਚੁੱਕੀ ਆ।
ਇਹਦੀ ਗਾਡੀ ਵੀਰੇ ਬਾਹਰ ਦੀ ਬਾਈ, ਅੰਦਰ ਦੀ ਆ ਬਾਈ, ਅੰਦਰ ਦੀ ਥੋੜੀ ਬੋਲੋ ਬਾਈ। ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ। ਬਾਈ ਬੋਲੀ ਆ ਜੇ ਬੋਲਣਾ ਨਾ। ਪਝੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨੇ। ਦਸ ਕਿੱਥੇ ਜਾਣੀ ਬਾਈ? ਜਾਏਗਾ ਬਾਈ ਢੁੱਡੀ।
ਜਾਓ ਜਾਓ।
ਪੰਜ ਸੌ ਦਸ, ਪੰਦਰਾਂ, ਪੰਦਰਾਂ ਹੋ ਗਏ ਬਾਈ ਇੱਧਰ। ਵੀਹ, ਪੰਜ ਸੌ ਵੀਹ ਰੁਪਏ ਬੋਲਾਂਗੇ ਨੇ। ਪੱਚੀ, ਤੀਹ, ਪੰਜ ਸੌ ਤੀਹ ਬੋਲਦਾ ਕੋਈ? ਪੰਜ ਸੌ ਤੀਹ ਰੁਪਏ ਲਿਖੀ ਬਾਈ ਢੁੱਡੀ।
ਲੋ ਵੀ ਪੰਜ ਸੌ ਤੇ ਤੀਹ ਰੁਪਏ ਲੱਗੇ ਵੀ ਅੰਦਰ ਦੀ ਤੂੜੀ ਜਿਹੜੀ ਇਹ ਸੀ, ਤੇ ਚੈੱਕ ਤੁਸੀਂ ਕਰ ਸਕਦੇ ਹੋ। ਤੇ ਬਾਕੀ ਅੱਗੇ ਦੇਖਦੇ ਹਾਂ ਬਈ।
ਉਹ ਇਹਦੀ ਮਰਜ਼ੀ ਆ, ਛੱਡੇ ਜਾਂ ਨਾ ਛੱਡੇ। ਇੱਥੇ ਇੱਥੋਂ ਜਾਊਗੀ ਨਾ, ਉਹਦੇ ਨੂੰ ਦੱਸਣਾ ਪਊ।
ਇਹ ਤਾਂ ਪੰਜ ਸੌ ਭਰਾਵਾ ਲਿਖਤਾ ਉੱਤੇ।
ਲੋ ਵੀ ਕਰੋ ਤੂੜੀ ਚੈੱਕ।
ਹੋਰ ਵੀ
ਵਧੀਆ।
ਚੌਥੀ ਟਰਾਲੀ ਦੇ ਦੇ ਰੇਟ ਜਿਹੜਾ।
ਤੇ ਅਗਲੀ ਟਰਾਲੀ ਵੀ ਤੂੜੀ ਕਰੋ ਚੈੱਕ।
ਹਾਂਜੀ।
ਖੜ ਜਾ ਬਈ, ਵੇੜਾ ਮੈਂ ਜੇ ਅੰਦਰ ਦੀ ਬਾਹਰ ਦੀ, ਅੰਦਰ ਦੀ ਥੋੜੀ ਬੋਲੋ ਜੀ।
ਅੰਦਰ ਦੀ ਤੂੜੀ।
ਚਾਰ ਸੌ, ਚਾਰ ਸੌ ਪੰਜ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ ਪੰਜ, ਪੰਜ ਸੌ ਪੰਜ, ਦਸ। ਕਿੱਥੇ ਜਾਣੀ ਬਾਈ? ਕਿੰਨੀਆਂ ਜਾਏਗਾ ਬਾਈ? ਪੰਜ ਸੌ ਰੁਪਇਆ ਕਿਰਾਇਆ ਨਹੀਂ ਜਾਂਦਾ ਵੀ। ਪੰਜ ਸੌ ਦਸ, ਪੰਜ ਸੌ ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪਚਾਨਵੇਂ ਬੋਲਾਂਗੇ ਨੇ। ਪੰਜ ਸੌ ਪਚਾਨਵੇਂ ਬਾਈ, ਇੱਥੇ ਹੀ ਲਾਉਣੀ ਨਰਸਰੀ
ਲਓ ਜੀ, ਪੰਜ ਸੌ ਤੇ ਪਚਾਨਵੇਂ ਰੁਪਏ ਬਈ ਲੱਗੀ ਆ ਤੇ ਲਗਭਗ ਟਰਾਲੀ ਦੇ ਵਿੱਚ ਜਿਹੜੀ ਹੋਊਗੀ ਦਸ ਕੁਆਂਟਲ ਦੇ ਆਸੇ-ਪਾਸੇ। ਬਾਕੀ ਵੀ ਮਗਰ ਜਿਹੜੀਆਂ ਦੋ ਟਰਾਲੀਆਂ ਹੋਰ ਆ। ਪੰਜ ਸੌ ਪਚਾਨਵੇਂ।
ਪੰਜ ਸੌ ਰੁਪਏ ਕਿਰਾਇਆ।
ਪੰਜ ਸੌ ਥੋੜਾ ਯਾਰ ਬਰਗਾੜੀ ਦਾ ਨਹੀਂ।
ਪੰਜ ਸੌ ਦੇਈਦਾ।
ਨਹੀਂ ਯਾਰ, ਪੰਜ ਸੌ ਥੋੜਾ ਬਰਗਾੜੀ ਦਾ।
ਕਰ ਲੋ ਬਾਹਰ ਖਾਤਾ ਉਹ ਰੇਟ ਵਾਜੂ।
ਸੱਤ ਸੌ ਦੇ ਦੀ।
ਛੇ ਸੌ ਲੈ ਲਈ।
ਨਹੀਂ, ਸੱਤ ਸੌ ਬਰਗਾੜੀ ਦਾ ਯਾਰ, ਬਰਗਾੜੀ ਬਾਟ ਹੀ ਵੇਲਾ ਕਿੰਨੀ।
ਬਰਗਾੜੀ ਵਾਟ ਕਿੰਨੀ ਇੱਥੇ?
ਚੱਲ ਤੂੰ।
ਚਾਰ ਸੌ, ਚਾਰ ਸੌ, ਪੰਜ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਛੇ ਸੌ, ਛੇ ਸੌ ਬੋਲਾਂਗੇ ਨੇ। ਛੇ ਸੌ ਰੁਪਏ ਬਾਈ ਜੀ।
ਲੋ ਵੀ ਛੇ ਸੌ ਰੁਪਏ ਲੱਗੇ ਵੀ ਆਹ ਟਰਾਲੀ ਤੇ ਤੂੜੀ ਤੁਹਾਨੂੰ ਚੈੱਕ ਕਰਾਉਂਦੇ ਆ। ਤੇ ਅੱਜ ਦਾ ਵੀ ਟੌਪ ਦਾ ਰੇਟ ਰਿਹਾ ਹਾਲੇ ਤੱਕ ਛੇ ਸੌ। ਤੇ ਬਾਕੀ ਅੱਗੇ ਦੇਖਦੇ ਆ ਵੀ ਟਰਾਲੀਆਂ ਹੋਰ ਆ ਗਈਆਂ ਤੇ ਲਗਭਗ ਵੀ ਚਾਰ ਟਰਾਲੀਆਂ ਮਗਰ ਹੋਰ ਖੜੀਆਂ ਨੇ।
ਟਾਇਰਾਂ ਨੂੰ ਕਿਤੇ ਹੋਰ ਨਾ ਰਬੜ ਚੜ ਜੇ, ਟਾਇਰਾਂ 'ਚ ਰਬੜ ਨਾ ਚੜਾਇਓ, ਚੜਾਉਣਗੇ ਤਾਂ ਫੇਰ ਸਹੀ ਮਾੜੀ ਮੋਟੀ ਤਾਂ।
ਵੀ
ਹਾਂ ਵੀ ਕਿਵੇਂ ਆ?
ਥੱਲੇ ਵੇਖ ਕੇ ਮੜਾ ਜੱਗਿਆ। ਹਾਂ ਬਾਈ।
ਹੈਂ? ਚਾਰ ਸੌ ਦਾ, ਸਾਢੇ ਚਾਰ ਸੌ, ਪੰਜ ਸੌ ਰੁਪਇਆ ਯਾਰ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜ ਸੌ ਚਾਲੀ ਬੋਲਾਂਗੇ ਨਾ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੰਜ ਸੌ ਸੱਠ ਰੁਪਏ, ਪੈਂਹਠ, ਸੱਤਰ, ਪੰਜ ਸੌ ਸੱਤਰ ਬੋਲਾਂਗੇ ਨਾ, ਪੰਜ ਸੌ ਸੱਤਰ ਰੁਪਏ ਲਿਖੀ ਬਈ। ਲਓ ਜੀ, ਪੰਜ ਸੌ ਸੱਤਰ ਰੁਪਏ।
ਲੋ ਵੀ ਆਹ ਟਰਾਲੀ ਲੱਗੀ ਆ ਪੰਜ ਸੌ ਤੇ ਸੱਤਰ ਰੁਪਏ। ਤੇ ਬਾਕੀ ਅੱਗੇ ਦੇਖਾਂਗੇ, ਤਿੰਨ ਨਗ ਵੀ ਹੋਰ ਖੜੇ ਆ।
ਲਾਲੀ ਦਾ ਫਾਰਮ ਉੱਥੇ ਪੀਜੂ ਵਾਲਾ, ਉੱਥੇ ਟਰਾਲੀ ਜਾਣੀ ਬੰਦਾ ਨਵਾਂ ਆਇਆ। ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। ਇਹਦਾ ਪੰਜ ਸੌ ਰੁਪਇਆ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਪੰਜ ਸੌ ਪੈਂਹਠ ਬੋਲਾਂਗੇ ਨਾ, ਸੱਤਰ, ਪੰਜ ਸੌ ਸੱਤਰ ਬੋਲਦਾ ਕੋਈ? ਪੰਜ ਸੌ ਸੱਤਰ ਰੁਪਏ।
ਲੋ ਵੀ ਆਹ ਤੂੜੀ ਲੱਗੀ ਆ ਪੰਜ ਸੌ ਸੱਤਰ ਰੁਪਏ। ਤੇ ਬਾਕੀ ਅੱਗੇ ਦੇਖਦੇ ਹਾਂ, ਹਲੇ ਤੱਕ ਵੀ ਛੇ ਸੌ ਰੁਪਏ ਜਿਹੜਾ ਟੌਪ ਦਾ ਰੇਟ ਰਿਹਾ। ਤੇ ਬਾਕੀ ਮਗਰ ਦੋ ਕੁ ਟਰਾਲੀਆਂ ਹੋ ਰਹੀਆਂ।
ਨਾਲ ਹੀ ਜਾਏਗਾ? ਹਾਂ, ਨਾਲ ਹੀ ਜਾਏਗਾ। ਨਾਲ ਹੀ ਜਾਊਗਾ।
ਕੰਡੇ ਕਿਹੜੇ?
ਕੰਡਾ ਕਿੱਥੇ ਕਰਨਾ ਬਈ? ਹਾਂਜੀ ਹਾਂਜੀ। ਕੰਡਾ ਮਵਾਹਾ ਅੰਦਰ ਦੀ ਤੂੜੀ ਆ ਸੱਟ ਗਿਆ ਉਹਨੂੰ ਬੰਦਾ।
ਆਹ ਬਾਈ, ਉਹਨੂੰ ਮੈਂ ਕਿਹਾ ਸੱਤੂ ਨੂੰ, ਮੈਂ ਯਾਰ ਚੱਕ ਕੇ ਪਾਸੇ ਕਰ ਦੇ, ਕਹਿੰਦਾ ਮੈਂ ਘਰੇ ਹੀ ਆ।
ਬਸ ਕੋਈ ਨੀ। ਬੋਲੋ ਜੀ, ਜਿਹੜਾ ਭਾਅ ਹੋਇਆ ਤਾਂ ਤੋਲ ਕੇ ਪੈਸੇ ਦੇ ਦੇ ਇਹਨੂੰ।
ਨਹੀਂ, ਪਾਸੇ ਕਰ ਦੂਗਾ ਚੱਕ ਕੇ ਆਪਾਂ ਇੱਥੇ।
ਨਹੀਂ ਜੇ ਤੂੰ
ਬੋਲ ਆਖਿਆ ਜੀ ਆਪਣੇ ਆ ਕੀ ਲੋੜ ਤੇ ਫਿਰ ਆਪਾਂ ਲੈ
ਹਾਂ ਹਾਂ, ਬੋਲੋ ਬਾਈ।
ਸਾਢੇ ਚਾਰ ਸੌ।
ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਬਾਈ ਕਿੰਨਾ? ਪਚਵੰਜਾ, ਸੱਠ ਰੁਪਏ, ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜ ਸੌ ਪੈਂਤੀ ਬੋਲਾਂਗੇ ਨਾ, ਚਾਲੀ। ਬਾਈ ਸੁਣੀਏ ਜਾਏਗਾ? ਨਹੀਂ, ਨਹੀਂ ਜਾਣਾ ਬਾਈ। ਪੈਂਤੀ, ਪੰਜ ਸੌ ਪੈਂਤੀ ਬੋਲਾਂਗੇ ਨਾ, ਪੰਜ ਸੌ ਪੈਂਤੀ ਰੁਪਏ ਇੱਥੇ ਬੋਲਾਂਗੇ।
ਲੋ ਵੀ ਪੰਜ ਸੌ ਤੇ ਪੈਂਤੀ ਰੁਪਏ ਲੱਗੀ ਵੀ ਇਹ। ਤੇ ਅੰਦਰ ਦੀ ਤੂੜੀ ਇਹ ਸੀ। ਤੇ ਬਾਕੀ ਅੱਗੇ ਦੇਖਦੇ ਆਂ ਵੀ ਲਾਸਟ ਇੱਕ ਟਰਾਲੀ ਹੋਰ ਰਹਿ ਗਈ ਆ।
ਚੱਲ ਯਾਰ, ਇਹ ਤਾਂ
ਕਿੱਧਰ ਹੋਊਗੀ?
ਉਹ ਇਹਦੀਆਂ ਬੱਲੀਆਂ, ਚਲੋ ਤੂੜੀ ਦਾ ਤਾਂ ਸ਼ਿਕਾਇਤ ਦਾ ਬੱਲੀਆਂ ਦਾ ਸੋਚੂ ਆ ਜਾਣਗੇ।
ਮੈਂ ਤਾਂ ਹੀ ਹੁਣੇ ਤੋੜ ਕੇ ਤੇ ਪੈਸੇ ਦੇ ਦੇ ਉਹਨੂੰ। ਤਾਂ ਹੋ ਜਾਣੀ ਨਾਲ ਹੀ ਹੁਣ ਲਈ ਜਾ ਜਾਂਦਾ। ਆ ਇੱਧਰ ਬੰਦਾ ਬੰਦਾ
ਬੰਦਾ ਢੇਲ ਦੇ।
ਸਮਝਾ ਦੇ ਮਾੜਾ ਯਾਰ।
ਉਹ ਪਰੇ ਪੁਲ ਤੇ, ਆਪਣੇ ਪੁਲ ਦੇ ਨਾਲ ਹੀ।
ਕਿਹਦੀ ਆ ਬਾਈ? ਬੋਲੋ ਜੀ। ਬਰਗਾੜੀ ਜਾਏਗਾ ਬਾਈ? ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਸਾਢੇ ਚਾਰ ਸੌ ਯਾਰ, ਪਚਵੰਜਾ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ।
ਹਾਂ। ਅਸੀਂ ਚੱਲੇ ਬਈ।
ਬੋਲਾਂਗੇ ਨਾ? ਕਿੰਨੇ ਜਾਏਗਾ ਬਾਈ? ਨਹੀਂ ਜਾਣਾ ਜੀ। ਪੰਜ ਸੌ ਪੰਜ ਰੁਪਏ ਬਾਈ।
ਲੋ ਵੀ ਪੰਜ ਸੌ ਤੇ ਪੰਜ ਰੁਪਏ ਲੱਗੀ ਵੀ ਆਹ ਤੂੜੀ, ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਦੇਖਦੇ ਹਾਂ ਵੀ।
ਆਪੇ ਸੰਧੂ ਹਸਪਤਾਲ ਵੜ ਉਹ ਫਾਇਦਾ ਉੱਥੇ ਖਾ ਲੂਗਾ, ਕੋਈ ਨਹੀਂ ਯਾਰ।
ਚੱਲ ਮੈਂ ਵੇਖਦਾ ਜੇ ਤਾਂ ਹੋਈ ਯਾਰ ਉੱਥੇ ਪਏ ਤੇ ਮੈਂ ਤੈਨੂੰ ਫੋਨ ਲਾ ਦੂੰਗਾ।
ਬਾਈ ਨੰਬਰ ਦੇ ਦੇ। ਇਹਦੀ ਆ ਬਾਈ? ਨਹੀਂ ਬਾਈ, ਹੈਂ ਤੇਰੀ ਤਾਂ ਤੂੜੀ ਬਣਾਤੀ, ਤੂੜੀ ਤੋਂ ਤੂੜੀ ਬਣਾ ਕੇ ਕੱਢਣੀ ਅੱਜ।
ਵੀ ਤੇਰੀ ਲਿਆ ਦਾਂਗੇ।
ਹੂੰ। ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਸਿਮੇ ਹਾਂ ਬਰਗਾੜੀ ਲਾਏਗਾ ਬਾਈ? ਤੇ ਸਿਮੇ ਸਿਮੇ ਵੀ ਪੰਜ ਸੌ ਆ ਬਾਈ। ਬੋਲੋ ਬਾਈ। ਸਾਢੇ ਚਾਰ ਸੌ, ਇਹਦਾ ਪੰਜ ਸੌ ਰੁਪਿਆ। ਦਸ, ਪੰਜ ਸੌ ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜ ਸੌ ਪੈਂਤੀ। ਬੋਲਾਂਗੇ ਨਾ? ਚਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ। ਬੋਲਾਂ ਬਾਈ ਕਿ ਨਾ? ਸਾਢੇ ਪੰਜ ਸੌ ਬਾਈ ਇੱਥੇ ਲਾਉਣੀ ਬਾਈ।
ਲੋ ਵੀ ਲਾਸਟ ਟਰਾਲੀ ਸੀ ਤੇ ਸਾਢੇ ਪੰਜ ਸੌ ਰੁਪਇਆ ਰੇਟ ਰਿਹਾ ਵੀ। ਟੌਪ ਦਾ ਰੇਟ ਵੀ ਛੇ ਸੌ ਰੁਪਇਆ। ਤੇ ਧੰਨਵਾਦ ਵੀ ਸਾਰਿਆਂ ਦਾ ਵੀਡੀਓ ਨਾਲ ਜੁੜਨ ਲਈ। ਸੋ ਮਿਲਦੇ ਹਾਂ ਵੀ ਅਗਲੀ ਵੀਡੀਓ ਵਿੱਚ।